ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਈ ਇਹਨੂੰ ਬਠਿੰਡਾ ਪੈ ਜਾਂਦਾ ਤੇ ਤਹਿਸੀਲ ਇਹਨੂੰ ਭਗਤਾ ਵੀ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਆ। ਤੇ ਆਹ ਘਰੋਂ ਵੀਰੇ ਆਪਣੀਆਂ ਬਹੁਤ ਵੀਡੀਓ ਬਣ ਚੁੱਕੀਆਂ ਤੇ ਚੰਗੇ ਪਸ਼ੂ ਲੈ ਕੇ ਆਉਂਦੇ ਬਾਈ ਹਰਕੇ। ਤੇ ਅੱਜ ਦਾ ਇੱਕ ਤੁਹਾਨੂੰ ਨਗੀਨਾ ਵੀ ਦਿਖਾਵਾਂਗੇ ਸ਼ਾਨਦਾਰ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਵੀਰ ਆਪਣਾ?
ਕੁਲਵੀਰ ਸਿੰਘ ਬਾਈ।
ਠੀਕ ਹੋ ਭਰਾ, ਆਪਣੇ ਘਰ ਆਉਣਾ ਵੀ ਐਡਰੈਸ ਕਨਫਰਮ ਕਰ ਦਿਓ ਮਾੜਾ ਜਿਹਾ ਜੀ।
ਆਪਣਾ ਬਈ ਘਰ ਚਾਰ ਨੰਬਰ ਗਲੀ ਆ, ਸੂਏ ਵਾਲੇ ਪਾਸੇ ਪਹਿਲੇ ਘਰ।
ਠੀਕ ਹੋ। ਜੋ ਵੀਡੀਓ ਆਪਾਂ ਪਹਿਲਾਂ ਪਾਈਆਂ ਸੀ ਭਰਾ, ਕਿੱਦਾਂ ਦਾ ਵੀਡੀਓ ਦਾ ਰਿਜ਼ਲਟ ਰਿਹਾ ਜੀ ਆਪਣਾ?
ਬਹੁਤ ਵਧੀਆ ਰਿਜ਼ਲਟ ਹੈ ਬਾਈ।
ਕਿੰਨੇ ਟਾਈਮ 'ਚ ਆਪਣਾ ਪਸ਼ੂ ਸੇਲ ਹੋਇਆ ਜੀ?
ਆਹ ਪਹਿਲੇ ਦਿਨ ਹੋਇਆ ਜਾਂ ਦੂਜੇ ਦਿਨ ਬਾਈ।
ਦੂਸਰੇ ਦਿਨ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊਗਾ ਜੀ?
ਅੱਜ ਬਾਈ ਤਿੰਨ ਗਾਈਆਂ,
ਤਿੰਨ ਗਾਈਆਂ ਵਿਕਾਊਗਾ, ਦੇਖ ਸਕਦੇ ਹੋ ਤੁਹਾਨੂੰ।
ਇਹਨਾਂ ਚੋਂ ਇੱਕ ਤੋਕੜ ਗੱਭਣ ਤੇ ਇੱਕ ਸੱਜਰ ਸੂਈ ਵੀ, ਇੱਕ ਆ ਗੱਭਣ ਆਏ ਦਸ ਦਿਨ ਬਾਕੀ ਆ ਜੀ।
ਠੀਕ ਹੋ ਜੀ, ਦਸ ਦਿਨ ਬਾਕੀ ਆ।
ਹਾਂ,
ਤੇ ਸਭ ਤੋਂ ਪਹਿਲਾਂ ਜਿਹੜੀ ਬਹੁਤ ਸੋਹਣੀ ਵਹਿੜ ਆ ਵੀਰੇ, ਦੇਖ ਸਕਦੇ ਹੋ ਤੁਸੀਂ ਸਕਰੀਨ ਤੇ। ਡਿਟੇਲ ਦੱਸੋ ਕੀ ਹੈ ਜੀ, ਆਪਣੇ ਘਰ ਦੀ ਵਹਿੜ ਆ ਕਿ ਵਪਾਰ ਦੀ ਹੈ ਜੀ ਇਹ?
ਇਹ ਬਾਈ ਆਪਣੀ ਘਰ ਦੀ ਵਹਿੜ ਆ
ਆਮ ਵਪਾਰੀਆਂ ਦਾ ਦੱਸਣਾ ਚਾਹੁੰਦੇ ਆ ਜੀ, ਵਪਾਰ ਲੈਣ ਦਾ ਕੰਮ ਆ, ਪਰ ਜਿਹੜੀ ਆ ਸਾਹਮਣੇ ਖੜੀ ਵਹਿੜ ਆ, ਇਹ ਬਾਈਆਂ ਦੇ ਘਰ ਦੀ ਆ। ਤੇ ਕੀ ਡਿਟੇਲ ਆ ਦੱਸੋ, ਕਨਫਰਮ ਕਰ ਦਿਓ ਮਾੜੀ ਜੀ।
ਬਾਈ। ਇਹ ਤੀਜਾ ਸੂਆ ਸੂੰਦੀ ਆ ਹੁਣ।
ਤੀਜਾ ਸੂਆ ਸੂੰਦੀ ਹੈ ਜੀ,
ਹਾਂ, ਤੇ ਦੋ ਅਪ੍ਰੈਲ ਨੂੰ ਇਹ ਦਿਨ ਪੂਰੇ ਆ।
ਦੋ ਅਪ੍ਰੈਲ ਨੂੰ ਦਿਨ ਪੂਰੇ ਜੀ।
ਹਾਂ ਬਾਈ, ਤੇ ਇਹਦਾ ਛੱਬੀ ਲੀਟਰ ਦੁੱਧ ਆਪਣਾ ਆਪਦਾ ਘਰੇ ਚੋਇਆ ਵਾ ਦੂਜੇ ਸੂਏ।
ਤੇ ਠੀਕ ਆ ਬਾਈ ਜੀ। ਤੇ ਇਸ ਵਾਰੀ ਇਹਦੇ ਸੀਮਨ ਪਤਾ ਕਿਹੜਾ ਲੱਗਿਆ ਹੋਇਆ ਜੀ?
ਨਹੀਂ ਬਈ, ਸੀਮਨ ਦਾ ਨਹੀਂ ਪਤਾ ਮੈਨੂੰ।
ਸੀਮਨ ਨਹੀਂ ਪਤਾ।
ਹਾਂ
ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਬਾਡੀ ਬਣਤਰ ਦੀ ਸੋਹਣੀ ਆ। ਥਣਾਂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਦੇਖ ਸਕਦੇ ਹੋ ਵੀਰੇ ਹਵਾਨੇ ਤੇ ਨਾੜਾਂ ਵੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸ਼ਾਨਦਾਰ ਆ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਕੱਢ ਲਓ ਬਾਹਰ ਵੀਰੇ, ਆਪਾਂ ਤੋਰਾ ਵਿਖਾ ਦਈਏ ਵੈੜ ਦਾ। ਹਵਾਨਾ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਆ। ਕੁਝ ਕੁ ਦਿਨ ਬਾਕੀ ਆ ਹਜੇ ਬਾਈ ਸੂਣ ਚ। ਛੱਬੀ ਲੀਟਰ ਬਾਈਆਂ ਦਾ ਘਰੇ ਦੁੱਧ ਚੋਇਆ ਹੋਇਆ। ਤੋਰਾ ਤੁਸੀਂ ਦੇਖ ਸਕਦੇ ਹੋ, ਅਡਰ ਦੀ ਕੁਆਲਿਟੀ ਸ਼ਾਨਦਾਰ ਹੈ, ਚੈੱਕ ਕਰ ਸਕਦੇ ਹੋ। ਦੇਖ ਸਕਦੇ ਹੋ ਬਈ ਇਧਰਲੇ ਪਾਸੇ ਅਡਰ ਦੀ ਕੁਆਲਿਟੀ ਸ਼ਾਨਦਾਰ ਆ। ਸੋਹਣਾ ਥਣ ਲੱਗਿਆ ਹੋਇਆ ਵੀਰੇ। ਤੋਰਾ ਦੇਖ ਸਕਦੇ ਹੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ। ਸੁੰਦਰਤਾ ਪੱਖੋਂ ਵੀਰੇ ਬਹੁਤ ਜ਼ਿਆਦਾ ਸ਼ਾਨਦਾਰ ਆ, ਕੁਆਲਿਟੀ ਵਾਲੀ ਵਹਿੜ ਆ।
ਹਾਂ, ਸਾਨੂੰ ਵੀ ਤੀਜੀ ਗੱਲ ਇਹ ਠੰਡੀ ਫੁੱਲ ਆਏ ਨਹੀਂ ਕੋਈ ਬਈ ਗਰਮ ਆ।
ਠੀਕ ਹੋ ਬਾਈ ਜੀ,
ਅਸੀਂ ਤਾਂ ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਰਹੇ ਹਾਂ।
ਛੱਬੀ ਲੀਟਰ ਦੁੱਧ ਦਾ ਰਿਕਾਰਡ ਆ ਬਾਈਆਂ ਕੋਲ, ਆਪ ਦਿੱਤਾ ਬਾਈ ਵਹਿੜ ਨੇ।
ਹੂੰ
ਵੇਖ ਸਕਦੇ ਹੋ ਬਿਊਟੀ ਵੱਲੋਂ ਸ਼ਾਨਦਾਰ ਆ। ਤੇ ਵੀਰ ਕੀ ਮੁੱਲ ਮੁੱਲ ਰੱਖਿਆ ਜੀ ਆਪਾਂ ਇਹਦਾ?
ਮੁੱਲ ਬਾਈ ਇਹਦਾ ਬਹੱਤਰ ਹਜ਼ਾਰ।
ਮੁੱਲ ਇਹਦਾ ਬਹੱਤਰ ਹਜ਼ਾਰ ਹੋ ਜੂ ਵੀਰੇ ਮੌਕੇ ਤੇ ਮਾਨਤਾਨ।
ਹਾਂ, ਮਾਨਤਾਨ ਕਰਦੇ ਨੇ। ਢਿੱਲ ਬਹੁਤ ਪਈ ਆ ਬਾਈ, ਲੇਵਾ ਬਣਾਉਣਾ ਬਹੁਤ ਆ ਇਹਨੇ।
ਦੇਖ ਸਕਦੇ ਹੋ, ਢਿੱਲ ਵੇਖ ਸਕਦੇ ਹੋ ਬਾਈ ਮਾੜਾ।
ਢਿੱਲ ਬਹੁਤ ਚੰਗੀ ਆ ਇਹ, ਇਹਦਾ ਪੂਰਾ ਲੇਵਾ ਬਣਾ ਕੇ ਸੂੰਦੀ ਆ।
ਠੀਕ ਹੈ ਜੀ, ਖਿੱਚ ਢਿੱਲ ਦੇਖ ਸਕਦੇ ਹੋ ਬਾਈ।
ਹਾਂ, ਢਿੱਲ ਬਹੁਤ ਪਈ ਆ ਇਹ।
ਠੀਕ ਹੈ ਬਾਈ ਜੀ, ਕਿੰਨੀ ਡਿਮਾਂਡ ਕਰਦੇ ਵੀਰ ਆਪਾਂ ਇਹਦੀ?
ਬਹੱਤਰ ਹਜ਼ਾਰ।
ਬਹੱਤਰ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਅੱਗੇ ਆ ਜਾਓ, ਆਹ ਵੈੜ ਦੀ ਕੀ ਡਿਟੇਲ ਆ ਜੀ?
ਇਹਨੂੰ ਬਾਈ ਸੂਈ ਨੂੰ ਇਹ ਤੀਜਾ ਦਿਨ ਆ।
ਤਿੰਨ ਦਿਨ ਹੋ ਗਏ ਸੂਈ ਨੂੰ।
ਹਾਂਜੀ, ਮਗਰ ਵੱਛੀ ਆ ਜੀ।
ਮਗਰ ਕੀ ਆ ਬਾਈ ਜੀ ਇਹਦੇ?
ਆਹ
ਆਹਾ ਵੱਛੀ ਆ ਵੀਰੇ, ਦੇਖ ਸਕਦੇ ਹੋ ਨਾੜੂਆ ਹੈਗਾ, ਮੂੰਹ ਮੱਥੇ ਦੀ ਸੋਹਣੀ ਆ ਵੱਛੀ। ਤੇ ਕੀ ਆ ਬਈ ਇਹਦਾ ਰਿਕਾਰਡ ਇਸ ਟਾਈਮ ਬੋਲਾ ਬੁਲ?
ਇਹ ਬਾਈ ਤੀਜਾ ਸੂਆ ਸੂਈ ਵੀ ਆ, ਇਹ ਆਪਣੀ ਲਿਆਂਦੀ ਵੀ ਆ।
ਹਾਂਜੀ, ਲੈ ਕੇ ਆਂਦੀ ਹੋਈ ਆ।
ਹਾਂਜੀ, ਇਹ ਹਲੇ ਇਹ ਬੋਲਾ ਹੀ ਆ ਜੀ ਦਸ ਕਿਲੋ।
ਤੇ ਕਿੰਨਾ ਦੁੱਧ ਆ ਜੀ ਇਸ ਟਾਈਮ? ਦਸ ਕਿਲੋ।
ਹਾਂ, ਦੁੱਧ ਪਾਊਗੀ ਇਹ ਸੋਲਾਂ ਸਤਾਰਾਂ ਕਿਲੋ ਖੁੱਲਾ।
ਦਰਮਿਆਨੇ ਕੱਦ ਦੀ ਆ ਬਾਈ ਜੀ। ਠੀਕ ਹੈ, ਦਰਮਿਆਨੇ ਕੱਦ ਦੀ ਆ। ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ। ਸੋਹਣਾ ਥਣ ਲੱਗਿਆ ਹੋਇਆ ਉਹਦੇ ਵੈੜ ਦੇ, ਬਹੁਤ ਚੰਗਾ ਥਣ ਲੱਗਿਆ ਹੋਇਆ, ਥੱਲੋਂ ਬਹੁਤ ਸਾਫ਼ ਆ, ਪਿੱਠ ਪੁੜੇ ਦੀ ਚੰਗੀ ਆ।
ਸੀਲ ਠੰਡੀ ਇਹ ਵੀ ਫੁੱਲ ਆ ਬਾਈ।
ਕੱਢ ਲਓ ਵੀਰੇ ਬਾਹਰ। ਕ੍ਰਾਸ ਬਰੀਡ ਦੀ ਆ ਬਾਈ। ਇਸ ਟਾਈਮ ਬਈ ਸਭ ਤੋਂ ਵੱਧ ਡਿਮਾਂਡ 'ਚ ਹੈਗੀ ਆ ਕ੍ਰਾਸ ਬਰੀਡ। ਗਰਮੀਆਂ ਦਾ ਮੌਸਮ ਆ ਚੁੱਕਿਆ, ਸਭ ਨੂੰ ਪਤਾ ਵੀਰੇ ਦੁੱਧ ਦਾ ਰੇਟ ਵੱਧ ਗਿਆ ਹੈਗਾ ਤੇ ਗਰਮੀਆਂ 'ਚ ਥੋੜਾ ਦੁੱਧ ਦਾ ਰੇਟ ਹੋਰ ਵੱਧ ਜਾਂਦਾ। ਦੇਖ ਸਕਦੇ ਹੋ ਬਾਈ ਜੀ, ਤੋਰਾ ਦੇਖ ਸਕਦੇ ਹੋ, ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਥੱਲੋਂ ਬਹੁਤ ਸਾਫ਼ ਆ ਵੀਰੇ। ਮਗਰ ਬਾਈ ਇਹਦੇ ਵੱਛੀ ਆ। ਇਹਦੀ ਕੀ ਡਿਮਾਂਡ ਕਰਦੇ ਆ ਬਾਈ ਜੀ ਆਪਾਂ?
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਇਆ ਬਾਈ।
ਇਹਦਾ ਮੁੱਲ ਪੰਤਾਲੀ ਹਜ਼ਾਰ ਹੋ ਜੂ ਭਰਾ ਮੌਕੇ ਤੇ ਮਾਨਤਾਨ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਹੋ ਜੀ, ਅੱਗੇ ਆ ਜਾਓ ਜੀ। ਕੀ ਡਿਟੇਲ ਆ ਵੈੜ ਦੀ ਜੀ?
ਇਹ ਬਾਈ ਤੋਕੜ ਗੱਭਣ ਹੈ।
ਤੋਕੜ ਗੱਭਣਾ।
ਹਾਂਜੀ,
ਠੀਕ ਹੈ ਬਾਈ ਜੀ। ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਇਹ ਪੰਜ ਮਹੀਨੇ ਤੇ ਅੱਜ ਤੇਰਾਂ ਦਿਨਾਂ ਦੀ ਹੋ ਗਈ ਬਾਈ।
ਪੰਜ ਮਹੀਨੇ ਚ। ਆਪਣੇ ਵੱਲੋਂ ਚੈੱਕ ਪਾਸ ਆ ਜੀ?
ਹਾਂ, ਚੈੱਕ ਪਾਸ ਸਾਡੀ ਕਰਾਈ ਵੀ ਆ ਬਾਈ।
ਆਪਣੀ ਚੈੱਕ ਪਾਸ ਕਰਾਈਏ। ਤੇ ਦੁੱਧ ਦਾ ਕੀ ਡਿਟੇਲ ਹੈ ਜੀ?
ਹਾਂ, ਦੁੱਧ ਬਾਈ ਹਲੇ ਸਹੀ ਛੇ ਕਿਲੋ ਆ, ਛੇ ਆਪਾਂ ਮਿਣ ਕੇ ਦੇ ਦਾਂਗੇ, ਜਮਾਂ ਕਹਿਣ ਦੀ ਗੱਲ ਨਹੀਂ।
ਛੇ ਲੀਟਰ ਦੁੱਧ ਆ। ਠੀਕ ਹੈ ਬਾਈ ਜੀ, ਭਾਵੇਂ ਦੋ ਟਾਈਮ ਚਵਾਈ ਕਰੇ, ਭਾਵੇਂ ਤਿੰਨ ਟਾਈਮ ਚਵਾਈ।
ਹਾਂ, ਸੀਲ ਠੰਡੀ ਇਹ ਵੀ ਫੁੱਲ ਆ। ਨਹੀਂ, ਇਹ ਜ਼ਿਆਦਾ ਬੈਠਣਾ ਗਰਮ ਹੁੰਦਾ, ਪਰ ਇਹ ਬੈੜ ਪੂਰੀ ਸੀਲ ਠੰਡੀ ਆ, ਕਹਿੰਦਾ ਮਰਜ਼ੀ ਚੋਈ ਚੱਲੋ, ਕੋਈ ਐ ਨਹੀਂ ਚੱਕਰ।
ਹਾਂਜੀ, ਠੀਕ ਆ,
ਤੇ ਇੱਕ ਇਹ ਫੈਟ ਵੀ ਬਾਈ ਸਾਢੇ ਛੇ ਤੋਂ ਉੱਤੇ ਆਉਂਦੀ ਆ ਹੁਣ।
ਠੀਕ ਆ ਬਾਈ ਜੀ।
ਹਾਂ,
ਤੇ ਇਸ ਟਾਈਮ ਦੁੱਧ ਹੈਗਾ, ਕਿਹੜਾ ਸੂਆ ਸੂੰਦੀ ਬਾਈ ਜੀ ਇਹ?
ਇਹ ਬਾਈ ਸੂਆ ਪਹਿਲਾਂ ਹੀ ਸੂਈ ਹੋਈ ਸੀ, ਦੂਜੇ ਵਾਸਤੇ ਗੱਭਣ।
ਦੂਜੇ ਵਾਸਤੇ ਗੱਭਣਾ।
ਹਾਂ,
ਠੀਕ ਹੈ, ਕੱਢ ਲਓ ਬਾਹਰ ਇਹਨੂੰ ਵੀ। ਇਹ ਵੀ ਬਾਈ ਦਰਮਿਆਨੇ ਕੱਦ ਦੀ ਆ, ਦੇਖ ਸਕਦੇ ਹੋ। ਛੇ ਲੀਟਰ ਬਾਈ ਦੁੱਧ ਤਿਆਰ ਹੈ ਇਹਦਾ। ਪੰਜ ਮਹੀਨੇ ਤੇ ਕੁਛ ਕੁ ਦਿਨ ਉੱਪਰ ਇਹ ਗੱਭਣ ਆ। ਤੋਰਾ ਤੁਸੀਂ ਦੇਖ ਸਕਦੇ ਹੋ।
ਸੀਲ ਠੰਡੀ ਆ ਬਾਈ ਪੂਰੀ ਫੁੱਲ ਆ। ਇੱਥੇ ਭਲਾ ਨਹੀਂ, ਇਹ ਗਾਂਆਂ ਗਰਮ ਹੁੰਦੀਆਂ ਜ਼ਿਆਦਾਤਰ, ਪਰ ਇਹ ਪੂਰੀ ਠੰਡੀ ਆ, ਕੋਈ ਐ ਨਹੀਂ ਚੱਕਰ ਲੈ, ਇਹ ਮਰਜ਼ੀ ਹੱਥ ਲਾਈ ਚੱਲ।
ਹਾਂਜੀ, ਠੀਕ ਹੈ ਬਾਈ ਜੀ। ਚਲੋ ਬਾਈ, ਤੋਕੜ ਗੱਭਣ ਵੀ ਹੈ ਬਾਈ। ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦਾ?
ਇਹਦਾ ਮੁੱਲ ਬਾਈ ਸਤਾਈ ਹਜ਼ਾਰ ਰੁਪਇਆ।
ਇਹਦਾ ਮੁੱਲ ਸਤਾਈ ਹਜ਼ਾਰ ਹੋ ਜੂ ਵੀਰੇ ਮੌਕੇ ਤੇ ਮਾਨਤਾਨ।
ਹਾਂ, ਮਾਨਤਾਨ ਕਰਦੇ ਹਾਂ।
ਠੀਕ ਹੋ, ਆਹੀ ਆਪਣੇ ਨਗ ਆ ਨਾ ਜੀ।
ਹਾਂਜੀ,
ਤੇ ਵੀਰ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ ਇੱਕ ਵਾਰ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ, ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਆ ਜੋ ਤੁਸੀਂ ਸਕਰੀਨ ਤੇ ਨਗ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਜੋ ਨਵੇਂ ਭਰਾ ਜੁੜਦੇ ਆਪਣੇ ਨਾਲ, ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਤੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you by.